ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਖਿਮਾ ਚਾਹਉਨਾ ਕਿ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਉਹਨੇ ਤੁਹਾਡੇ ਦਰਸ਼ਨ ਕਰਨੇ ਸੀ ਮੈਂ 5-4 ਮਿੰਟ ਦੇ ਵਿੱਚ ਧਾਰਮਿਕ ਇਸ ਸਥਾਨ ਦੀ ਜਿਹੜਾ ਮਹੱਤਵ ਆ ਉਹ ਸਾਰਾ ਤੁਹਾਡੇ ਨਾਲ ਮਹਾਪੁਰਸ਼ਾਂ ਨੇ ਸਾਂਝਾ ਕੀਤਾ ਮੈਂ ਅੱਜ ਸਵੇਰੇ ਜਦੋਂ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋਈ ਪਵਿੱਤਰ ਦਰਬਾਰ ਦੇ ਵਿੱਚ ਹੁਕਮਨਾਮੇ ਦੀ ਕਥਾ ਸੰਤ ਬਾਬਾ ਹਰਨਾਮ ਸਿੰਘ ਦੀ ਖਾਲਸਾ ਪਿੰਡਰਾਂ ਵਾਲਿਆਂ ਨੇ ਕੀਤੀ ਇੱਕ ਘੰਟੇ ਦੀ ਉਹ ਕਥਾ ਸੀ ਸ਼ਾਇਦ ਜਿੰਨੀ ਸਰਬਣ ਕੀਤੀ ਹੋਵੇ ਉਹ ਮਹਿਸੂਸ ਕਰਨਗੇ ਅਸੀਂ ਉੱਥੇ ਬੈਠੇ ਐਵੇਂ ਮਹਿਸੂਸ ਕਰਦੇ ਸੀ ਜਿਵੇਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹੀ ਦੇ ਅੰਗ ਸੰਗ ਹੋ ਕੇ ਉਹ ਸਾਰੀ ਸਾਖੀ ਆਪ ਸੁਣਾ ਰਹੇ ਉਹਦੇ ਵਿੱਚੋਂ ਜਿਹੜੀ ਇੱਕ ਪਤੇ ਦੀ ਗੱਲ ਜਿਹੜੀ ਆਪਾਂ ਨੂੰ ਅੱਜ ਨੋਟ ਕਰਨੀ ਪਊ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਜਿਸਲੇ ਗੁਰਦਾ ਗੱਦੀ ਬਖਸ਼ਿਸ਼ ਕੀਤੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਸੁਪੁੱਤਰ ਜਿਹੜੇ ਗੁਰੂ ਸਹਿਬਾਨ ਆਪਣੇ ਪੈਰ ਦੇ ਅੂਠੇ ਦੇ ਨਾਲ ਜਿਹੜੀਆਂ ਤਪੀਆਂ ਰੂਹਾਂ ਆਉਂਦੀਆਂ ਸੀ ਕੋਈ ਬੱਚੇ ਕੋਈ ਹੋਰ ਬਜ਼ੁਰਗ ਉਹਨਾਂ ਨੂੰ ਜੀਵਨ ਦਾਤ ਦਿੰਦੇ ਸੀ ਤੇ ਜੱਲੇ ਸਤਗੁਰੂ ਜੀ ਦੇ ਪੁੱਤਰ ਨੇ ਆ ਕੇ ਕਿਹਾ ਕਿ ਮੇਰਾ ਵੀ ਦਰਦ ਦੂਰ ਕਰੋ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪਤਾ ਕੀ ਕਿਹਾ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਹੁਣ ਜੋਧ ਗੁਰੂ ਰਾਮਦਾਸ ਪਾਤਸ਼ਾਹ ਜੀ ਟਿਕ ਗਈ ਆ ਇਹ ਆ ਮਹੱਤਵ ਅੱਜ ਗੁਰੂ ਜੋਧ ਦਸਮ ਪਾਤਸ਼ਾਹ ਜੀ ਨੇ ਉਸ ਪਵਿੱਤਰ ਹਜ਼ੂਰ ਸਾਹਿਬ ਦੀ ਧਰਤੀ ਤੇ ਗੁਰਾਂ ਨੂੰ ਨਾਮਸਕਾਰ ਕਰਕੇ ਕੀਤੀ ਸੀ ਅੱਜ ਸਮਾਂ ਆਇਆ ਇਹ ਮਹਿਸੂਸ ਕਰਨ ਦਾ ਅੱਜ ਗੁਰ ਸ਼ਬਦ ਦੇ ਵਿੱਚ ਹੀ ਕਿਉਂਕਿ ਬੜੀਆਂ ਬਿਉਂਤਬੰਦੀਆਂ ਹੋ ਰਹੀਆਂ ਅੱਜ ਮੈਂ ਧਾਰਮਿਕ ਤੌਰ ਤੇ ਨਹੀਂ ਬੋਲਣਾ ਮੈਂ 2-4 ਮੁੱਦੇ ਜਿਹੜੇ ਤਾਪਦੇ ਆ ਕਿਉਂਕਿ ਆਪਾਂ ਸਟੇਜਾਂ ਤੇ ਸਾਰੇ ਸਾਂਝੇ ਕਰਨੇ ਸਿੱਖ ਕੌਮ ਨਾਲ ਸੰਬੰਧਤ ਆ ਮੈਂ ਕਹਿਣਾ ਚਾਹੁੰਨਾ ਕਿ ਇਸ ਧਰਤੀ ਤੇ ਅਕਾਲੀ ਦਲ ਦੀ ਸਰਕਾਰ ਵੀ ਬਣੀ ਇਸ ਧਰਤੀ ਤੇ ਕਾਂਗਰਸ ਦੀ ਵੀ ਸਰਕਾਰ ਬਣੀ ਆ ਜਿਹੜੀ ਅੱਜ ਸਰਕਾਰ ਬਣੀ ਆ ਸ਼ਰਮ ਨਹੀਂ ਆਉਂਦੀ ਸਾਨੂੰ ਸਾਹ ਮਹਿਸੂਸ ਹੋਣ ਲੱਗੀ ਜਦੋਂ ਵੀ ਕੋਈ ਸ਼ਤਾਬਦੀ ਆਈ ਪੰਜਾਬ ਸਰਕਾਰ ਕਿਸੇ ਦੀ ਵੀ ਸੀ ਉਹਨਾਂ ਨੇ ਵੱਧ ਚੜ ਕੇ ਮਨਾਈ ਅੱਜ ਇਹਨਾਂ ਨੇ ਛੁੱਟੀ ਤੱਕ ਨਹੀਂ ਕੀਤੀ ਅੱਜ ਕੋਈ ਇੱਕ ਅਸਥਿਹਾਰ ਤੱਕ ਨਹੀਂ ला सके ਅੱਜ ਇਹ ਮੈਂ ਪੁੱਛਣਾ ਚਾਹੁੰਨਾ ਕਿ ਸਰਕਾਰ ਪੰਜਾਬ ਦੇ ਸਿੱਖਾਂ ਦੇ ਲੋਕਾਂ ਦੀ ਆ ਪੰਜਾਬੀਆਂ ਦੀ ਸਰਕਾਰ ਆ ਜਿਹੜੀ ਐਸ ਪਵਿੱਤਰ ਧਰਤੀ ਦੇ ਉੱਤੇ ਸਤਾਬਦੀ 450 ਸਾਲਾ ਮਨਾਇ ਹੋ ਰਹੀ ਆ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ 20 ਦਿਨ ਹੋ ਗਏ ਬਹੀਨਾ ਘੱਟ ਕੇ ਲੋਕਾਂ ਨੂੰ ਆਉਂਦਿਆਂ ਨੂੰ ਤੇ ਪੰਜਾਬ ਦੇ ਜਿਹੜੀ ਸਰਕਾਰ ਆ ਇਹਦੇ ਕੰਨ ਅੱਜ ਬੋਲੇ ਬੈਠੇ ਆ ਮੈਂ ਸਮਝਦਾ ਬੜੀ ਵੱਡੀ ਇੱਕ ਇਨਾਤ ਹੈ ਪੰਜਾਬ ਦੇ ਲੋਕਾਂ ਨੇ ਭੁੱਲ ਕੀਤੀ ਭੁੱਲ ਨਹੀਂ ਕਹਿ ਸਕਦੇ ਵੋਟਾਂ ਪਾਈਆਂ ਸਾਰਿਆਂ ਨੇ ਮੇਰਾ ਕੋ ਪੋਲੀਟਿਕਲ ਬੋਲਣ ਦਾ ਮਹੱਤਮ ਨਹੀਂਗਾ ਪਰ ਧਾਰਮਿਕ ਤੌਰ ਤੇ ਮੈਂ ਕਹਿਣਾ ਚਾਹੁੰਨਾ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਨੇ ਬਣਾਈ ਸੀ ਇਹ ਧਰਤੀ ਗੁਰਾਂ ਦੀ ਧਰਤੀ ਆ ਇਸ ਧਰਤੀ ਦੇ ਉੱਤੇ ਤੁਸੀਂ ਜੇ ਇਹਨਾਂ ਬਣੀ ਕਰ ਸਕਦੇ ਫਿਰ ਤੁਹਾਨੂੰ ਇਸ ਧਰਤੀ ਤੇ ਰਹਿਣ ਦਾ ਕੋਈ ਅਧਿਕਾਰ ਨਹੀਂ ਦੂਸਰੀ ਬੇਨਤੀ ਮੈਂ ਤਖਤ ਪਟਨਾ ਸਾਹਿਬ ਜੀ ਦੇ ਸਾਡੇ ਸਤਿਕਾਰਯੋਗ ਬੈਠੇ ਆ ਤਖਤ ਹਜੂਰ ਸਾਹਿਬ ਜੀ ਤੋਂ ਉਹ ਆ ਕੇ ਚਲ ਗਿਆ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕਲਵਾਨ ਸਿੰਘ ਜੀ ਉੱਥੋਂ ਦਾ ਬਹੁਤ ਸੁਚੱਜਾ ਪ੍ਰਬੰਧ ਚਲਾ ਰਹੇ ਮੈਂ ਨਿਮਰਤਾ ਸਹਿਤ ਬੇਨਤੀ ਕਰਨੀ ਚਾਹਨਾ ਮੇਰੀ ਗੱਲ ਨੂੰ ਦੂਜੇ ਪਾਸੇ ਨੂੰ ਨਾ ਲੈ ਜਾਇਓ ਉਸ ਤਖਤ ਦਾ ਬਹੁਤ ਵੱਡਾ ਸਤਕਾਰ ਆ ਪਰ ਧਾਰਮਿਕ ਤੌਰ ਤੇ ਇੱਕ ਮਰਿਆਦਾ ਹੁੰਦੀ ਸਾਡੀ ਜਥੇਦਾਰ ਸਿੰਘ ਸਹਿਬਾਨ ਅਕਾਲ ਤਖਤ ਬੈਠੇ ਆ ਸਿੰਘ ਸਾਹਿਬ ਸਾਡੇ ਦੰਦਮਾ ਸਾਹਿਬ ਬੈਠੇ ਆ ਸਿੰਘ ਸਾਹਿਬ ਸਾਡੇ ਤਖਤ ਸ੍ਰੀ ਕੇਸਗੜ ਸਾਹਿਬ ਦੇ ਬੈਠੇ ਆ ਸਿੰਘ ਸਾਹਿਬ ਸਾਡੇ ਪਟਨਾ ਸਾਹਿਬ ਤੋਂ ਬੈਠੇ ਆ ਇਹ ਮਰਿਆਦਾਵਾਂ ਦਾ ਅਲੰਘਣ ਨਾ ਕਰੀਏ ਗੁਰੂ ਦੀ ਕਾਰ ਆ ਗੁਰੂ ਦੀ ਇੱਕ ਸਿਰਪਾਉ ਦੀ ਬਖਸ਼ਿਸ਼ ਦੇਣ ਦਾ ਇੱਕ ਸਿਸਟਮ ਆ ਇੱਕ ਤਰੀਕਾ ਆ ਮੈਂ ਨਿਮਰਤਾ ਸਹਿ ਦੋਨੇ ਤਖਤ ਸਹਿਬੰਦ ਪਟਨਾ ਸਾਹਿਬ ਪਿੱਛੇ ਮੈਂ ਉਹ ਸਾਰੀ ਸੁਣੀ ਵੀ ਕਿ মিডিਆ ਆਇਆ ਇੱਕ ਵੱਡਾ ਬੰਦਾ ਆਇਆ মিডিਏ ਨੇ ਜਿਹੜੇ ਕੀਰਤਨ ਕਰ ਰਹੇ ਸਿੰਘ ਉਹਨਾਂ ਦੇ ਵਿੱਚ ਵੀ ਗੋਡੇ ਟੇਕੇ ਦੂਜੇ ਤੀਜੇ ਮੇਰਾ ਕਹਿਣ ਤੋਂ ਭਾਵ ਇਹ ਸਰਕਾਰਾਂ ਆਉਣੀਆਂ ਸਰਕਾਰਾਂ ਚਲੀਆਂ ਜਾਣੀਆਂ ਉਹ ਤਖਤ ਪਟਨਾ ਸਾਹਿਬ ਇਦਾਂ ਹੀ ਰਹਿਣਾ ਤਖਤ ਹਜ਼ੂਰ ਸਾਹਿਬ ਇਦਾਇ ਰਹਿਣਾ ਉਥੋਂ ਦੀਆਂ ਮਰਿਆਦਾਵਾਂ ਦਾ ਅਲੰਘਣ ਨਾ ਕਰੀਏ ਜਿਹੜੇ ਲੋਕ ਪੰਜਾਬ ਨੂੰ ਕੋਹ ਕੋਕੇ ਮਾਰਦੇ ਰਹੇ ਜਿਨ੍ਹਾਂ ਨੇ ਜਵਾਨੀ ਦਾ ਕਾਨ ਕੀਤਾ ਇਸ ਧਰਤੀ ਦੇ ਉੱਤੇ ਆਪਾਂ ਸਤਿਕਾਰ ਦਈਏ ਉਹਨਾਂ ਨੂੰ ਠੀਕ ਹੈ ਸਤਿਕਾਰ ਦਿਓ ਮੈਂ ਮੰਨ ਕਰ ਨਹੀਂ ਹੁੰਦਾ ਪਰ ਸਤਿਕਾਰ ਦੇਣ ਦਾ ਇੱਕ ਢੰਗ ਤਰੀਕਾ ਬਣਾਈਏ ਮੈਂ ਸਿੰਘ ਸਾਹਿਬ ਤੋਂ ਖਿਮਾ ਚਾਹੁੰਨਾ ਤਖਤ ਦੇ ਜੱਜਦਾ ਬੈਠੇ ਆ ਪਰ ਮੈਂ ਬਾਬਾ ਤਲਵੰਦ ਸਿੰਘ ਜੀ ਕਿਉਂਕਿ ਆਪ ਨੇ ਉੱਥੇ ਵਿਧੀ ਆ ਉਹਨਾਂ ਦਾ ਬਿਆਨ ਵਿਧਾਨਿਆਂ ਪੰਜ ਪਿਆਰੇ ਜਿਹੜੇ ਉਹ ਸਾਰਾ ਕਾਰਜ ਕਰਦੇ ਆ ਪਰ ਆਪਾਂ ਕੋਈ ਮਰਿਆਦਾ ਮਾਂ ਰਖੀਏ ਫੇਰ ਪੰਜਾਬ ਦੇ ਲੋਕ ਮੇਰੇ ਕੰਨਾਂ 'ਚ ਟੈਲੀਫੋਨ ਮਾਰਦੇ ਆ ਕਿ ਸ਼ਰਮਣੀ ਕਮੇਟੀ ਦਾ ਪ੍ਰਧਾਨ ਇਹ ਸਿੱਖ ਮੁੱਦਿਆਂ ਤੇ ਬੋਲਦਾ ਕਿਉਂ ਨਹੀਂ ਕਿਉਂਕਿ ਉਹ ਤਖਤ ਸਤਕਾਰ ਜੋ ਗਿਆ ਉਸ ਧਰਤੀ ਤੇ ਗੁਰੂ ਸਾਹਿਬ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ ਇਸ ਕਰਕੇ ਮੈਂ ਅੱਜ ਨਿਮਰਤਾ ਸਹਿਤ ਇਥੋਂ ਬੇਨਤੀ ਕਰਨੀ ਚਾਹਣਾ ਸ਼ਤਾਬ ਦੀ ਵੀ ਠੀਕ ਮਨਾ ਰਹੇ ਆ ਸਿੱਖ ਮੁੱਦਿਆਂ ਦੀ ਗੱਲ ਵੀ ਕਰਨੀ ਆ ਸੋ ਇਸ ਕਰਕੇ ਨਿਮਰਤਾ ਸਹਿਤ ਬੇਨਤੀ ਆ ਉਹਨਾਂ ਪ੍ਰਬੰਧਾਂ ਦੇ ਵਿੱਚ ਜ਼ਿਲ੍ਹੇ ਕੋ ਵੱਡਾ ਬੰਦਾ ਆਵੇ ਉਹਦਾ ਇੱਕ ਸਿਸਟਮ ਬਣਾਓ ਉਸ ਸਿਸਟਮ ਦੇ ਵਿੱਚ ਸਿਸਟਮ ਚੱਲੇ ਦੂਸਰੀ ਮੈਂ ਬੇਨਤੀ ਕਰਨੀ ਚਾਹਨਾ ਕਿ ਜੇ ਇਸ ਬੰਦੇ ਨੇ ਅੱਜ ਜਾ ਕੇ ਦਸਤਾਰਾਂ ਦੀ ਗੱਲ ਕੀਤੀ ਜਾਂ ਕਕਾਰਾਂ ਦੀ ਗੱਲ ਕੀਤੀ ਅਸੀਂ ਉਹਦੇ ਮਦਈ ਨਹੀਂ ਉਹਦੇ ਮੁੱਢੋਂ ਦੁਸ਼ਮਣ ਹਾਂ ਕਾਂਗਰਸ ਸਰਕਾਰ ਨੇ ਪੰਜਾਬ ਦੇ ਵਿੱਚ ਸ਼ੁਰੂ ਤੋਂ ਬੇਤਕਰਾ ਕੀਤਾ 47 ਤੋਂ ਲੈ ਕੇ ਝੂਠੇ ਵਾਅਦੇ ਕੀਤੇ ਪਹਿਲਾਂ ਇਹ ਮੁਲਕ ਆਜ਼ਾਦ ਹੋਣ ਤੋਂ ਪਹਿਲਾਂ ਵਾਅਦੇ ਕੀਤੇ ਸਾਰਿਆਂ ਵਾਅਦਿਆਂ ਤੋਂ 47 ਤੋਂ ਬਾਅਦ ਮੁਨਕਰ ਹੋ ਗਏ ਬੜੀ ਵੱਡੀ ਇਹ ਕਾਂਗਰਸ ਜਮਾਤ ਜਿਹੜੀ ਦੁਸ਼ਮਣਿਆਂ ਪੰਥ ਦੀ 1984 ਦੇ ਵਿੱਚ ਬੜਾ ਵੱਡਾ ਕਾਹਨ ਪੀੜਿਆ 1984 ਦੇ ਵਿੱਚ ਕਤਲੇਆਮ ਕੀਤਾ ਸਿੱਖਾਂ ਦਾ ਉਹ ਅੱਜ ਜਾ ਕੇ ਗੱਲ ਕਰ ਰਿਹਾ ਮੈਂ ਉਹਦਾ ਪੱਖ ਨਹੀਂ ਪੂਰ ਰਿਹਾ ਮੈਂ ਉਹਦੇ ਹੱਕ ਦੀ ਗੱਲ ਜਿਹੜੀ ਬਾਝ ਬਣਦੀ ਆ ਮੈਂ ਪੁੱਛਣਾ ਚਾਹੁੰਨਾ ਜਿਹੜੇ ਉੱਥੇ ਘਰਾਓ ਕਰਦੇ ਆ ਆ ਜਿਹੜੇ ਰਾਜਸਥਾਨ ਚ ਸਾਡੀ ਬੀਬੀ ਦੋ ਬੀਬੀਆਂ ਗਈਆਂ ਕੀ ਕਸੂਰ ਸੀ ਉਹਨਾਂ ਦਾ ਜੁਡੀਸ਼ੀਅਰ ਸਰਵਿਸ ਦੇ ਵਿੱਚ ਜਾਣਾ ਸੀ ਕਹਿੰਦੇ ਕਿਰਪਾਨ ਵੀ ਲਾ ਦਿਓ ਕੜਾ ਵੀ ਲਾ ਦਿਓ ਤੇ ਤੁਹਾਨੂੰ ਤਦ ਸ਼ਰਮ ਨਾ ਆਈ ਤੁਸੀਂ ਤਦ ਨਹੀਂ ਮਹਿਸੂਸ ਕੀਤਾ ਕਿ ਕਕਾਰਾਂ ਦੀ ਬੇਇੱਜ਼ਤੀ ਹੋ ਰਹੀ ਆ ਅੱਜ ਅਸੀਂ ਜਸਟਿਸ ਐਮ ਐਸ ਬੇਦੀ ਸਾਹਿਬ ਤੋਂ ਸੁਪਰੀਮ ਕੋਰਟ ਵਿੱਚ ਪਟੀਸ਼ਨ ਪਾਈ ਸਾਡੇ ਮੁੰਡਲੇ ਅਧਿਕਾਰ ਆ ਸਾਡੇ ਮੌਲਕ ਅਧਿਕਾਰ ਆ ਪਰ ਮੌਲਕ ਅਧਿਕਾਰਾਂ ਦਾ ਵੀ ਕਾਣ ਕੀਤਾ ਜਾ ਰਿਹਾ ਹੁਣ ਅਸੀਂ ਕੋਟਾਂ 'ਚ ਜਾਈਏ ਜੇ ਤਾਂ ਅਸੀਂ ਗੁਲਾਮ ਆ ਤਾਂ ਸਾਨੂੰ ਕਹੋ ਤੁਹਾਡੇ ਤੇ ਨਾਦਰ ਸ਼ਾਹੀ ਫਰਮਾਨ ਆ ਤੇ ਜੇ ਅਸੀਂ ਆਜ਼ਾਦ ਆ ਤੇ ਅਸੀਂ ਆਜ਼ਾਦੀ ਦੇ ਵਿੱਚ ਵੱਧ ਹਿੱਸਾ ਪਾਇਆ ਤੇ ਫੇ ਕਕਾਰਾਂ ਦੀ ਗੱਲ ਉੱਥੇ ਜਾ ਕੇ ਕੌਣ ਕਰੂਗਾ ਅੱਜ ਆਪਾਂ ਭੁੱਲ ਗਏ ਮਰਿਆਦਾ ਕਿਹੜੀ ਆ ਸੋ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਆ ਹੁਣ CBSE ਦੇ ਸਕੂਲਾਂ ਦਾ ਆਉਣਾ ਟੈਸਟ ਕੜੇ ਸ਼ਰੇ ਆਮ ਲਾਈ ਜਾਂਦੇ ਅਸੀਂ ਰਾਲਾ ਪਾ ਪਾ ਕੇ ਥੱਕ ਗਏ ਕੀ ਗੱਲ ਖੜਾ ਕੋਈ ਦੁਸ਼ਮਣ ਆ ਜਾਂ ਕੜੇ ਦਾ ਕੋਈ ਮਹੱਤਵ ਆ ਬੜਾ ਪੰਜ ਕਕਾਰਾਂ ਦੇ ਵਿੱਚੋਂ ਸਾਡਾ ਸ਼ਰਮਾ ਔਰ ਇੱਕ ਆਪਣੇ ਨਿਸ਼ਾਨ ਆ ਤੇ ਆਪਾਂ ਫਿਰ ਉਥੇ ਬੋਲਦੇ ਤੱਕ ਨਹੀਂ ਸਾਡੇ ਬੱਚੇ ਵੀ ਜਾਂਦੇ ਕੜੇ ਲਾ ਕੇ ਟੈਸਟ ਦੇ ਕੇ ਆ ਜਾਂਦੇ ਮੈਂ ਇਸ ਕਰਕੇ ਕਹਿਣਾ ਚਾਹਣਾ ਅਸੀਂ ਮਦਈ ਕੇਵਲ ਤਾਂ ਕੇਵਲ ਗੁਰ ਮਰਿਆਦਾ ਦੇ ਬਣੀਏ ਅਸੀਂ ਮਦਈ ਬਣੀਏ ਜਿਹੜੀ ਸਾਡੀ ਰਹਿਤ ਮਰਿਆਦਾ ਆ ਪਰ ਕਈ ਵਾਰੀ ਰਾਤ ਸੀ ਰੋਟੀਆਂ ਰਾਤ ਸੀ ਰੋਟੀਆਂ ਸੇਕਦੇ ਸੇਕਦੇ ਉਹਨਾਂ ਦੇ ਗੋਲੇ ਬਣ ਜਾਂਦੇ ਜਿਹੜੇ ਸਿੱਖੀ ਦਾ ਘਰਨ ਕਰਦੇ ਆ ਜਿਹੜੇ ਸਿੱਖੀ ਦੇ ਦੁਸ਼ਮਣ ਬਣਦੇ ਆ ਮੈਂ ਆ ਕਹਿਣਾ ਚਾਹੁੰਦਾ ਇਸ ਧਰਤੀ ਤੋਂ ਅੱਜ ਕਿ ਆਪਦੀ ਸਰਕਾਰ ਆਈ ਇਸ ਆ ਪ੍ਰੋਫੈਸਰ ਦਵਿੰਦਰਪਾਲ ਸਿੰਘ ਪੁੱਲਰ ਕੀ ਕਸੂਰ ਹੈ ਆਵਦਾ ਤਿੰਨ ਵਾਰ ਪਟੀਸ਼ਨ ਗਈ ਕੇਜਰੀਬਾਦ ਇੱਕ ਹੋਰ ਜਿਹੜਾ ਪੰਜਾਬ ਦਾ ਅੱਜ ਕਹਿੰਦਾ ਮੈਂ ਰੱਖ ਆਇਆ ਜਿਹੜਾ ਕਹਿੰਦਾ ਮੈਨੂੰ ਵੋਟਾਂ ਪਾਓ ਤੁਸੀਂ ਮੈਨੂੰ ਕਹੋਗੇ ਸ਼ੋਮਨੀ ਕਮੇਟੀ ਦਾ ਪ੍ਰਧਾਨ ਇਹ ਗੱਲਾਂ ਬੋਲਦਾ ਮੇਰਾ ਵੋਟਾਂ ਨਾਲ ਕੋਈ ਤਲਕਾਤ ਨਹੀਂ ਹੈ ਵੀ ਤਲਕਾਤ ਮੇਰਾ ਕਿਉਂਕਿ ਵੋਟਾਂ ਦੀ ਗੱਲ ਮੈਂ ਨਹੀਂ ਕਰਦਾ ਹੋਰ ਕੌਣ ਕਰੂਗਾ ਸਾਡਾ ਮੀਰੀ ਪੀਰੀ ਦਾ ਸਿਧਾਂਤ ਆ ਪਰ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਤਿੰਨ ਵਾਰੀ ਪਈ ਤੇ ਪੈਂਡਿੰਗ ਆ ਜਦੋਂ ਸਰਕਾਰ ਬਣੀ ਤਾਂ ਕੈਨਸਲ ਕਰਕੇ ਮਾਰੀ ਕੀ ਹੈ ਸਾਡੇ ਨਾਲ ਇਨਸਾਫ ਕਰ ਰਹੇ ਆ ਪੰਜਾਬ ਦੇ ਲੋਕੋ ਸੋਚੋ ਕਿ ਅੱਜ ਬੰਦੀ ਸਿੰਘ ਸਾਡੇ ਦੇਖੋ ਕਿੰਡੀ ਸ਼ਰਮਸ਼ਾਰ ਹੋਣਾ ਪੈਂਦਾ ਮੈਨੂੰ ਅਸੀਂ ਪਿਛਲੇ ਦਿਨੀ ਭਾਈ ਬਲਵੰਤ ਸਿੰਘ ਰਾਜੋਆਣੇ ਨਾਲ ਮੁਲਾਕਾਤ ਕੀਤੀ ਸਿੰਘ ਸਾਹਿਬ ਨੂੰ ਨਾਲ ਮੇਰੇ ਸੀ ਇਹਨਾਂ ਨੂੰ ਵੀ ਉਹਨਾਂ ਨੇ ਆਪਣੇ ਜੋ ਬਚਨ ਬਲਾਸ ਇਹਨਾਂ ਨਾਲ ਸਾਂਝੇ ਕੀਤੇ ਤੇ ਸਿੰਘ ਸਾਹਿਬ ਨੇ ਆਦੇਸ਼ ਕੀਤਾ ਕਿ ਜਿਹੜੀ ਸ਼ੋਮਣੀ ਕਮੇਟੀ ਨੇ ਪਟੀਸ਼ਨ ਪਾਈ ਉਹ ਮਾਰਸੀ ਪਟੀਸ਼ਨ ਉਹ ਵਾਪਸ ਲੈ ਲਓ ਸਿੰਘ ਸਾਹਿਬ ਨੇ ਕਿਹਾ ਕਿ ਜਥੇਬੰਦੀਆਂ ਆਪਣਾ ਜਿਹੜਾ ਆ ਉਹ ਪ੍ਰਤੀਕਰਮ ਦੇਣ ਪਰ ਜਥੇਬੰਦੀਆਂ ਸੁੱਤੀਆਂ ਪਈਆਂ ਉਹ ਵਿਚਾਰਾ 29 ਸਾਲ ਦਾ ਜੇਲ੍ਹ 'ਚ ਬੈਠਾ ਫਾਂਸੀ ਦੀ ਚੱਕੀ ਈੜੀ ਕਰਿਆ 18 ਸਾਲ ਜੇਲ੍ਹ 'ਚ ਬੈਠਾ ਤੇ ਆਪਾਂ ਚੁੱਪ ਕਰਕੇ ਬੈਠੇ ਆ ਕੀ ਨਿਰਣਾ ਨਹੀਂ ਕੋਈ ਕਰਾਂਗੇ ਹੁਣ ਅਸੀਂ ਔਰ ਉਹਦੀ ਭੈਣ ਵਿਚਾਰੀ ਬਿਮਾਰ ਆ ਫੇਫੜਿਆਂ ਦੀ ਬਿਮਾਰੀ ਆ ਤੇ ਉਹ ਵਿਚਾਰੀ ਉਥੇ ਅ ਟ੍ਰੀਟਮੈਂਟ ਕਰਾਉਂਦੀ ਆ ਤੇ ਭਾਈ ਰਾਜਵਾਨਾ ਸਾਹਿਬ ਵੱਲੋਂ ਇਹ ਹੁਕਮ ਹੋਇਆ ਸੀ ਕਿ ਮੈਂ ਜਿਹੜੀ 19 ਦੇ ਵਿੱਚ ਅਸੀਂ ਮਰਸੀ ਪਟੀਸ਼ਨ ਪਾਈ ਸੀ ਉਹਦੀ ਹੁਣ ਸੁਪਰੀਮ ਕੋਰਟ ਚੈਲੰਜ ਕੀਤਾ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਹੋਣ ਤੋਂ ਬਾਅਦ 2022 ਦੇ ਵਿੱਚ ਸੈਂਟਰ ਸਰਕਾਰ ਨੂੰ ਹਦਾਇਤ ਕੀਤੀ ਕਿ ਤੁਸੀਂ ਇਸ ਪਟੀਸ਼ਨ ਦਾ ਫੈਸਲਾ ਕਰੋ ਇਸ ਫਾਂਸੀ ਦਾ ਫੈਸਲਾ ਕਰੋ ਅੱਜ 3 ਸਾਲ ਹੋ ਚੱਲੇ ਆ ਕੋਈ ਫੈਸਲਾ ਨਹੀਂ ਹੋਇਆ ਅੱਜ ਅਸੀਂ ਹੁਣ ਫੇਰ ਪਟੀਸ਼ਨ ਪਾਈ ਆ ਰਾਜਵਾਨਾ ਸਾਹਿਬ ਦੇ ਕਹਿਣ ਤੇ ਉਹ ਕਹਿੰਦੇ ਇੱਕ ਵਾਰੀ ਸੁਪਰੀਮ ਕੋਰਟ ਦੇ ਵਿੱਚ ਫੇਰ ਜਾਓ ਮੈਨੂੰ ਇੱਕ ਪਾਸੇ ਫਾਂਸੀ ਦਾ ਫੰਦਾ ਉਹ ਕਹਿੰਦੇ ਮੈਨੂੰ ਕੋਈ ਇਸ ਗੱਲ ਦੇ ਵਿੱਚ ਫਿਕਰ ਨਹੀਂ ਮੈਂ ਕੋਈ ਇਸ ਗੱਲ ਨੂੰ ਨਹੀਂ ਘਬਰਾਟ ਦੇ ਵਿੱਚ ਪਰ ਕਹਿੰਦੇ ਮੇਰਾ ਫੈਸਲਾ ਤਾਂ ਕਰੋ ਨਾ ਇੱਕ ਪਾਸੇ ਕਰੀਏ ਗੱਲ ਸਾਰੀ ਹੁੰਦੀ ਆ ਸੋ ਵੀਰੋ ਉਹਨਾਂ ਦੇ ਨਾਲ ਆ ਸਾਡੇ ਪਿੱਛੇ ਪਾਈ ਗੁਰਦੀਪ ਸਿੰਘ ਜੀ ਖੜਾ ਉਹ ਆ ਕੇ ਗਏ 34ਵਾਂ ਸਾਲ ਸ਼ੁਰੂ ਹੋ ਗਿਆ ਉਹਨਾਂ ਦੇ ਨਾਲ ਲਖਵਿੰਦਰ ਸਿੰਘ ਸਾਡਾ ਅਵਤਾਰ ਸਿੰਘ ਤਾਰਾ ਭਾਈ ਅਵਤਾਰ ਸਿੰਘ ਪਿਉਰਾ ਔਰ ਭਾਈ ਜਗਤਾਰ ਸਿੰਘ ਜੀ ਹਵਾਰਾ ਕੈਦਾਂ ਪੂਰੀਆਂ ਹੋ ਚੁੱਕੀਆਂ ਕੋਈ ਕਾਨੂੰਨ ਨਹੀਂ ਪਰ ਸਾਡੇ ਦੇ ਕਾਨੂੰਨ ਜਿਹੜਾ ਉਹ ਬਖਰਾ ਜਾਰੀ ਕੀਤਾ ਜਾਂਦਾ ਸੋ ਮੈਂ ਸਿੱਖ ਕੌਮ ਨੂੰ ਵੀ ਕਿਉਂਕਿ ਤੁਸੀਂ ਬਹੁਤ ਸਤਿਕਾਰ ਰਾਨਾ ਪਹੁੰਚੇ ਆ ਤੁਹਾਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦਾ ਕੁਝ ਸਾਡੇ ਕੌਮੀ ਮੁੱਦੇ ਵੀ ਹੁੰਦੇ ਆ ਉਹ ਕੌਮੀ ਮੁੱਦਿਆਂ ਦੇ ਵਿੱਚ ਵੀ ਆਪਣਾ ਯੋਗਦਾਨ ਪਾਈਏ ਔਰ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਨਾ ਜਿਹੜੇ ਹੁਣ ਮੌਜੂਦਾ ਵੀ ਜਿਹੜੇ ਇਹਨਾਂ ਨੇ ਆ ਸਾਲ 2 ਸਾਲ ਪਹਿਲਾਂ ਚੱਕੇ ਆ ਉਹਨਾਂ ਨਾਲ ਵੀ ਬਿਤਕਰਾ ਬਹੁਤ ਵੱਡਾ ਹੋ ਰਿਹਾ ਐਨਐਸਏ ਦਾ ਕੋਈ ਪ੍ਰੋਵੀਜ਼ਨ ਨਹੀਂ ਤੇ ਐਨਐਸਏ ਜਿਹੜੀ ਆ ਉਹ ਸਾਲ ਪੂਰੀ ਹੋ ਗਏ ਮੁੜ ਫੇਰ ਦੋ ਸਾਲ ਲਾ ਦਿੱਤਾ ਸੋ ਬਿਤਕਰੇ ਤੇ ਬਿਤਕਰਾ ਹੋ ਰਿਹਾ ਅਸੀਂ ਇੱਕ ਮੈਂ ਹੁਣ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਨਾ ਸ਼ੰਤ ਬਾਬਾ ਜਰਨੈਲ ਸਿੰਘ ਜੀ ਖਾਸਾ ਪਿੰਡਰਾ ਵਾਲੇ ਜਿਨ੍ਹਾਂ ਨੂੰ 21ਵੀਂ ਸਦੀ ਦਾ ਮਹਾਨ ਸਿੱਖ ਮਹਾਨ ਸ਼ਹੀਦ ਤਖਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਗਿਆ ਸੀ ਆ ਇੱਕ ਐਮਪੀ ਬਣੀ ਆ ਇਹਨਾਂ ਦੀ ਮੈਂ ਨਾਂ ਨਹੀਂ ਲੈਣਾ ਉਹ ਰੋਜ਼ ਕਹਿ ਰਹੀ ਜੀ ਅੱਤਵਾਦੀ ਆ ਹੁਣ ਫੇਰ ਸੈਂਸਰ ਬੋਰਡ ਨੇ ਵੀ ਇਜਾਜ਼ਤ ਦੇ ਦਿੱਤੀ ਤੇ ਤੁਸੀਂ ਸਾਰੇ ਕੱਤਰਿਆਂ ਸੰਤ ਬਾਬਾ ਜਰਨੈਲ ਸਿੰਘ ਸੰਤ ਚਪਾਈ ਸੀ ਸ਼ਹੀਦ ਆ ਕੌਮ ਦੇ ਇਹਨਾਂ ਦੇ ਕਹੇ ਨਹੀਂ ਅਸੀਂ ਅੱਤਵਾਦੀ ਬਣਦੇ ਇਹ ਮੈਚ ਮੈਂ ਕਹਿਣਾ ਚਾਹੁੰਨਾ ਅਸੀਂ ਤਾਂ ਚੁੱਪ ਕਰ ਜਾਂਨੇ ਕਈ ਵਾਰੀ ਸਿੱਖ ਮੁੱਦਿਆਂ ਤੇ ਵੀ ਚੁੱਪ ਕਰ ਜਾਂਨੇ ਜਿਸ ਮਸਲੇ ਤੇ ਸ਼ਾਂਤਾਂ ਨੇ ਉਸ ਧਰਤੀ ਦੇ ਸ਼ਹੀਦੀ ਪਾਈ ਉਹਨੇ ਪ੍ਰਣ ਕੀਤਾ ਸੀ ਕਿ ਮੇਰਾ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਧਕ ਨਾ ਜਾਵੇ ਟਕਸਾਲ ਦੇ ਤਿੰਨ ਮਹਾਨ ਸ਼ੀਰ ਹੋਈਆ ਔਰ ਇੱਕ ਚੜ੍ਹਦੇ ਪਾਸੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਬੈਠੇ ਇੱਕ ਆਇਦਰ ਪਛਮ ਵਾਲੀ ਬਾਜੀ ਉਹ ਬੈਠੇ ਆ ਇੱਕ ਬੁੰਗਾ ਬਾਬਾ ਕਰਵਕ ਸਿੰਘ ਦਾ ਬੈਠਾ ਸੋ ਮੈਂ ਕਹਿਣਾ ਚਾਹੁੰਨਾ ਕਿ ਆਪਾਂ ਕੋਈ ਹੱਲ ਕਢੀਏ ਮੈਂ ਜਜਵਾਤੀ ਨਹੀਂ ਬੋ ਰਿਹਾ ਪਰ ਮੈਂ ਬੋਲਾਂ ਵੀ ਕਿੱਥੇ ਇਹਨਾਂ ਸਟੇਜਾਂ ਦੇ ਬੋਲੂਗਾ ਤੇ ਜੇ ਆਪਾਂ ਇਦਾਂ ਦੇ ਮੁੱਦਿਆਂ ਤੇ ਵੀ ਉੱਪਰ ਆਾਂਗੇ ਫਿਰ ਮਿੱਤਰੋ ਹੌਲੀ-ਹੌਲੀ ਅੰਬਾਲੇ ਪਹੁੰਚ ਗਏ ਆ ਫਿਰ ਆਪਣੇ ਵਿੱਚ ਆਵੜਨਗੇ ਆ ਹੁਣ ਦੇਖੋ ਅੰਬਾਲੇ ਦੇ ਵਿੱਚ ਪਿੱਛੇ ਆ ਹੁਣ ਉਹਨਾਂ ਨੇ ਮੀਟਿੰਗ ਕਿੱਥੇ ਕੀਤੀ ਸਿੰਘ ਸਾਹਿਬ ਗਏ ਸੀ ਤੇ ਅੱਜ ਹਰਿਆਣੇ ਦਾ ਸਾਰਾ ਪ੍ਰਬੰਧ ਤੈਸ਼ ਨੈਸ਼ ਕਰ ਦਿੱਤਾ ਕਿਉਂ ਕੀਤਾ ਤੈਸ਼ ਨੈਸ਼ ਇਸ ਕਰਕੇ ਹੋ ਗਿਆ ਕਿਉਂਕਿ ਸਰਕਾਰ ਦੀ ਮੁੱਠੀ ਚਾਪੀ ਕਰਨ ਲੱਪੇ ਆਪਣੇ ਜਿਹੜੇ ਅੰਦਰ ਜਿਸ ਪਾਰ ਜਲੇ ਤੁਹਾਨੂੰ ਚੁਣਿਆ ਸੀ ਉਹ ਫਰਜ਼ ਖਤਮ ਕਰ ਦਿੱਤੇ ਅੱਜ ਦਿੱਲੀ ਕਮੇਟੀ ਦਾ ਕੀ ਹਾਲਿਆ ਮੈਂ ਮੈਂਬਰ ਹਾਂ ਉੱਥੋਂ ਦਾ ਪਰ ਅੱਜ ਆਪਾਂ ਉਹ ਵੀ ਦੇਖੀਏ ਸਿੱਧੇ ਮੈਂਬਰ ਭਾਜਪੀ ਦੀ ਪਾਰਟੀ 'ਚ ਜਾ ਰਹੇ ਆ ਲੋਕਾਂ ਨੇ ਚੁਣਿਆ ਸੀ ਗੁਰੂ ਦੀ ਗੋਲਕ ਤੇ ਗੁਰੂ ਦੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਪਰ ਅੱਜ ਆਪਾਂ ਉਹ ਵੀ ਭੁੱਲ ਗਏ ਸਾਰੇ ਤੇ ਫਿਰ ਮੈਂ ਕਹਿਣਾ ਚਾਹੁੰਨਾ ਕਿ ਜੇ ਆਪਾਂ ਮਿੱਤਰੋ ਫਿਰ ਇਦਾਂ ਹੀ ਹੋਇਆ ਅੱਜ ਤਖਤ ਪਟਨਾ ਸਾਹਿਬ ਅੱਜ ਤੱਕ ਤਾਂ ਹਜੂਰ ਸਾਹਿਬ ਨੋਮੀਨੇਸ਼ਨ ਹੁੰਦੀ ਪ੍ਰਧਾਨ ਦੀ ਤੇ ਜੇ ਫਿਰ ਗਾਹਾਂ ਟੱਪ ਕੇ ਆ ਗਿਆ ਬਾਰਡਰ ਸ਼ੰਭੂ ਗਾਹ ਨੂੰ ਤੇ ਫਿਰ ਆ ਜਿਹੜੀ ਮਰਿਆਦਾ ਦੇ ਵਿੱਚ ਅੱਜ ਸਿੱਖ ਕੌਮ ਬੈਠੀ ਇਦਾਂ ਨਹੀਂ ਹੋਣੀ ਫਿਰ ਫਿਰ ਮਹਾਂਤਾਂ ਵਾਲਾ ਕੰਮ ਹੋਊਗਾ ਸਰਕਾਰੀ ਜਫੇਦਾਰ ਆਉਣਗੇ ਫਿਰ ਇਹ ਆਪਾਂ ਨੂੰ ਅੱਜ ਸੋਚਣਾ ਪਊਗਾ ਇਹ ਇੱਕ ਸਵਾਲੀਆ ਚੈਨਿਆ ਕਿ ਆਪਾਂ ਕੀ ਆਉਂਦੇ ਸਮੇਂ ਦੇ ਵਿੱਚ ਇਵੇਂ ਚੁੱਪ ਕਰਕੇ ਬੈਠੇ ਰਹਿਣਾ ਸ਼ਤਾਬ ਦੀ ਆ ਗੁਰੂ ਨੂੰ ਸਮਰਪਤ ਆ ਉਹ ਗੁਰੂ ਜਿਸ ਗੁਰੂ ਨੇ ਅਕਬਰ ਨੂੰ ਬਰੋਬਰ ਬਹਾਲਿਆ ਜਿਸ ਅਕਬਰ ਨੇ ਕਿਹਾ ਕਿ ਦੱਸੋ ਗੁਰੂ ਸਾਹਿਬ ਜੀ ਕੋਈ ਲਾਦਿਆ ਇਸ ਨਾਲ ਜੈਲ ਲਾਦਿਆ ਗੁਰੂ ਸਾਹਿਬ ਕਹਿੰਦੇ ਇਹ ਗੁਰੂ ਬਖਸ਼ਿੰਦ ਗਰਵਾਣੀ ਸਾਡਾ ਗੁਰੂ ਆ ਕਿਸੇ ਸਰਕਾਰ ਦੀ ਨਹੀਂ ਮਦਦ ਦੀ ਲੋੜ ਕਿਸੇ ਹੋਰ ਦੀ ਲੋੜ ਨਹੀਂ ਕੇਵਲ ਤਾਂ ਕੇਵਲ ਸਾਡੀ ਅਗਵਾਈ ਗੁਰਸ਼ਬਦ ਕਰਦਾ ਅੱਜ ਵੀ ਅਗਵਾਈ ਕਰਦਾ ਅੱਜ ਵੀ ਗੁਰੂ ਕੇ ਸਿੱਖ ਮੌਜੂਦਾ ਸਮੇਂ ਵਿੱਚ ਵੀ ਜਿਹੜੇ ਗਰਵਾਣੀ ਗੈਣ ਕਰਦੇ ਆ ਗਰਬਾਣੀ ਗੈਣ ਕਰਕੇ ਸਰਮਣ ਕਰਕੇ ਉਤੇ ਵਿਚਾਰ ਕਰਕੇ ਉਹਦੇ ਤੇ ਚੱਲਦੇ ਵੀ ਆ ਧੰਤਾਂ ਦੇ ਜੋਗ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਇੱਕ ਹੋਰ ਬਹੁਤ ਵਧੀਆ ਜਿਹੜਾ ਬਹੁਤ ਸਾਡੇ ਲਈ ਇੱਕ ਮੈਂ ਅੱਗੇ ਪਿੱਛੇ ਇਹ ਵੀ ਗੱਲ ਕੀਤੀ ਸੀ ਕਿ ਆ ਜਿਹੜੀਆਂ ਹੇਟ ਸਪੀਚ ਨਫਰਤੀ ਜਿਹੜੀਆਂ ਸਪੀਚਾਂ ਜਾਂ ਨਫਰਤੀ ਤੌਰ ਦੇ ਉੱਤੇ ਸਾਡੀਆਂ ਗੁਰਮਤ ਨੂੰ ਰਲਗੱਡ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਤੇ ਰਲਗੱਡ ਕੀਤਾ ਜਾ ਰਿਹਾ ਮੇਰਾ ਗੱਲ ਜੇ ਮੈਂ ਝੂਠ ਨੇ ਬੋਲਦਾ ਸਾਡੇ ਜਸਕਰਨ ਤੇ ਹਰਭਜਨ ਬੈਠੇ ਆ ਅਨੇਕਾਂ ਕੰਪਲੇਂਟਾਂ ਪਾ ਪਾ ਕੇ ਥੱਕ ਗਏ ਆ ਕਿ ਇਹ ਝੂਠ ਜਿਹੜਾ ਇਹਨੂੰ ਪੱਕਾ ਕਰੋ ਕਿ ਇਹ ਤੇ ਪੱਕਾ ਬੰਦ ਹੋ ਜਾਏ ਪਰ ਕਿਉਂਕਿ ਚਸਕੇ ਲੈ ਰਹੇ ਆ ਸਿੱਖਾਂ ਨਾਲ ਹੋ ਰਹੀ ਆ ਨਾ ਪਰ ਮੈਂ ਇਹ ਵੀ ਕਹਿਣਾ ਚਾਹਣਾ ਇਹ ਅੱਗ ਕਈ ਵਾਰੀ ਆਪਣੇ ਵੀ ਬਲ ਜਾਂਦੀ ਆ ਸੋ ਵੀਰੋ ਨਿਮਰਤਾ ਸਹਿ ਸਾਰਿਆਂ ਨੂੰ ਮੈਂ ਬੇਨਤੀ ਕਰਨੀ ਚਾਹਣਾ ਕਿ ਆ ਆਉਂਦਾ ਸਮਾਂ ਭਿਆੰਕਰ ਵੀ ਆ ਸਾਡੇ ਲਈ ਭਾਂਕਰ ਇਸ ਕਰਕੇ ਆ ਭਰਾ ਮਾਰੂ جنگ ਵੱਡੇ ਵੱਡੇ ਪੱਦਰ ਤੇ ਉੱਤੇ ਆ ਆਪਾਂ ਤਖਤਾਂ ਦੀ ਪ੍ਰਵਾਹ ਛੱਡੀਏ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਈਏ ਅਗਲਾ ਹਮਲਾ ਅਕਾਲ ਤਖਤ ਤੇ ਆ ਉਹ ਕਿਹੜੇ ਰੂਪ ਦੇ ਵਿੱਚ ਉਹ ਸਾਡੇ ਰੂਪ ਦੇ ਵਿੱਚ ਆ ਕਿਉਂਕਿ ਜੇ ਸਿਧਾਂਤ ਖਤਮ ਹੋ ਗਏ ਫੇਰ ਅਕਾਲ ਤਖਤ ਜਿਹੜਾ ਆ ਉਹਦਾ ਓਡਾ ਮਹੱਤਵ ਨਹੀਂ ਰਹੂਏ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਸੀ ਗੁਰੂ ਹਰਾਈ ਸਾਹਿਬ ਪਾਛਾ ਜੀ ਨੇ ਕੋਈ ਸਿੱਖ ਖਨਾਮੀ ਕਰੇ ਕੁਛ ਕਰੇ ਉਹਨੂੰ ਪ੍ਰੇਰਣਾ ਨਹੀਂ ਉਹਨੂੰ ਇਹ ਗੱਲ ਆ ਕੇ ਆ ਕੇ ਸ੍ਰੀ ਅਕਾਲ ਤਖਤ ਦੇ ਨਤਮਸਤਕ ਹੋ ਜਾਏ ਉਹ ਹਮੇਸ਼ਾ ਹੀ پاک ਤੇ ਪਵਿੱਤਰ ਹੁੰਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਕਿਉਂਕਿ ਬੋਲਣਾ ਤਾਂ ਹੋਰ ਵੀ ਚਾਹੁੰਦਾ ਸੀ ਪਰ ਕਿਉਂਕਿ ਲੰਮਾ ਸਮਾਂ ਹੋ ਗਿਆ ਮੈਂ ਧੰਨਵਾਦ ਕਰਦਾ ਤਿੰਨੋਂ ਸਿੰਘ ਸਹਿਬਾਨ ਦਾ ਜਿਨ੍ਹਾਂ ਨੇ ਨਗਰ ਕੀਰਤਨਾ ਜਬੀ ਹਾਜ਼ਰੀ ਭਰੀ ਤੱਕ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਔਰ ਉਹਨਾਂ ਦੇ ਨਾਲ ਤੱਕ ਸ੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਨਾਲ ਤੱਕ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਔਰ ਸਾਡੇ ਸਿੱਖ ਪੰਥ ਦੀ ਮਹਾਨ ਜਥੇਬੰਦੀ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ ਸੰਤ ਬਾਬਾ ਬਲਬੀਰ ਸਿੰਘ ਜੀ ਜਿਹੜੇ ਸਾਰੇ ਦਲ ਪਖਾਂ ਦੀ ਔਰ ਸਮੁੱਚੇ ਨਿਹੰਗ ਸਿੰਘਾਂ ਦੀ ਪ੍ਰਤੀਨਿਧ ਕਰਦੇ ਆ ਉਹਨਾਂ ਦਾ ਧੰਨਵਾਦ ਕਰਦਾ ਵਿਧੀ ਚੰਦ ਬਾਬਾ ਜੀ ਬਾਬਾ ਵਿਧੀ ਚੰਦ ਜੀ ਦੀ ਮਹਾਨ ਸੰਪਰਦਾ ਬਾਬਾ ਅਵਤਾਰ ਸਿੰਘ ਜੀ ਔਰ ਤਰਨਾ ਦਲ ਬਣੋਂ ਸਾਡੇ ਬਾਬਾ ਜੋਗਾ ਸਿੰਘ ਜੀ ਸਿੰਘ ਸਾਹਿਬ ਬਾਬਾ ਨਿਹਾਲ ਸਿੰਘ ਜੀ ਹਰਿਆ ਬੇਲਾਂ ਵਾਲਿਆਂ ਬਣੋਂ ਬਾਬਾ ਨਾਗਰ ਸਿੰਘ ਜੀ ਔਰ ਬਹੁਤ ਸਾਰੇ ਮੈਂ ਅਚੇਚੇ ਤੌਰ ਤੇ ਦੋਏ ਜਿਹੜੇ ਭਾਈ ਦਇਆ ਸਿੰਘ ਦੀ ਆਸ ਤੇ ਬਾਸ ਦੇ ਵਿੱਚੋਂ ਆ ਤੁਹਾਡੇ ਦਰਸ਼ਨ ਵੀ ਕੀਤੇ ਜਿਨ੍ਹਾਂ ਨੇ ਉਹਨਾਂ ਦਾ ਵੀ ਧੰਨਵਾਦ ਕਰਦਾ ਭਾਈ ਦਇਆ ਸਿੰਘ ਜੀ ਦੀ ਸੰਪਰਦਾ ਦੇ ਵਿੱਚੋਂ ਸਾਰੇ ਨਿਕਲੇ ਆ ਕਿਉਂਕਿ ਦੋ ਜਥੇਬੰਦੀਆਂ ਬੈਠੀਆਂ ਬੁੱਢਾ ਦਲ ਤੇ ਨਾਲ ਦਮਦਮੀ ਟਕਸਾਲ ਇਹ ਜਥੇਬੰਦੀਆਂ ਗੁਰੂ ਸਾਹਿਬ ਦੇ ਬੇਲੇ ਦੀਆਂ ਚਲੀਆਂ ਆ ਰਹੀਆਂ ਪਰ ਇਹ ਜਿਹੜੀਆਂ ਬਾਕੀ ਜਿੰਨੀਆਂ ਵੀ ਸੰਪਰਦਾਵਾਂ ਚਲੀਆਂ ਚਾਹੇ ਨਾਨਕਸਰੀਏ ਚਾਹੇ ਕਲੇਰਾਂ ਵਾਲੇ ਕੋਈ ਵੀ ਉਹ ਸਾਰੇ ਭਾਈ ਦਇਆ ਸਿੰਘ ਦੀ ਮਹਾਨ ਸੰਪਰਦਾ ਦੇ ਵਿੱਚੋਂ ਨਿਕਲੇ ਆ ਔਰ ਮੈਂ ਅਚੇਚੇ ਤੌਰ ਤੇ ਜਿੰਨੇ ਵੀ ਕਾਰ ਸੇਵਾ ਵਾਲੇ ਮਹਾਪੁਰਸ਼ ਸੰਤ ਬਾਬਾ ਕਸ਼ਮੀਰ ਸਿੰਘ ਜੀ ਆ ਤਿੰਨ ਮੰਝਲੀ ਹਾਰ ਬਣਿਆ ਮੋਰੇ ਇਹ ਤਿੰਨ ਮਹੀਨੇ ਦੇ ਵਿੱਚ ਬਣਿਆ ਦਿਨ ਰਾਤ ਇੱਕ ਕਰਕੇ ਸਾਨੂੰ ਉਮੀਦ ਨਾ ਸੀ ਪਈ ਇਹ ਪੂਰਾ ਹੋ ਜਾਊਗਾ ਪਰ ਉਹ ਤਿੰਨਾਂ ਮਹੀਨਿਆਂ ਦੇ ਵਿੱਚ ਹਾਲੇ ਚਲੋ ਬਣਨਾ ਬਣ ਰਿਹਾ ਪਰ ਮੈਂ ਧੰਨਵਾਦ ਕਰਦਾ ਬਾਬੇ ਪੂਰੀ ਬਾਲਿਆਂ ਦਾ ਉਹਨੇ ਵੀ ਲੰਗਰ ਲਾਇਆ ਤੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਅਮਰੀਕਾ ਬੈਠੇ ਸੀ ਪੰਥ ਦੀ ਚੇਤਾ ਆ ਨਾ ਮਨ ਦੇ ਵਿੱਚ ਤੇ ਕਹਿੰਦੇ ਭਈ ਉਥੋਂ ਪ੍ਰਧਾਨ ਜੀ ਸਾਡਾ ਲੰਗਰ ਦਾ ਜਿਹੜਾ ਆ ਉਹ ਹੁਣੇ ਕੋਈ ਰਿਜ਼ਰਵ ਖਾਤਾ ਕਰਦਾ ਹੋਰ ਸੰਪਰਦਾਵਾਂ ਅਨੇਕਾਂ ਹੀ ਅਨੇਕਾਂ ਮੈਂ ਇਸ ਕਰਕੇ ਕਹਿਣਾ ਕਿ ਬਹੁਤ ਵੱਡੇ ਲੰਗਰ ਤੁਸੀਂ ਲਾਏ ਆ ਬੜੀ ਵੱਡੀ ਆਉਂਦੀਆਂ ਸੰਗਤਾਂ ਦੀ ਸੇਵਾ ਪਿੰਡਾਂ 'ਚ ਵੀ ਮੈਂ ਦੇਖਦਾ ਮੋਟਰਾਂ ਤੇ ਬੰਬੀਆਂ ਤੇ ਕਿਸੇ ਨੇ ਹਵੇਲੀ 'ਚ ਲੰਗਰ ਲਾਇਆ ਆ ਇਹੋ ਹੀ ਅੱਜ ਥੇਜਣਾ ਪਊ ਬੇ ਧਰਤੀ ਗੁਰਾਂ ਦੇ ਨਾਂ ਤੇ ਬਸਦੀ ਆ ਪਰ ਇਹਤੇ ਕਾਬਜ ਕਈ ਵਾਰੀ ਹੋਰ ਵੀ ਹੋ ਜਾਂਦੇ ਆ ਮੈਂ ਨਿਮਰਤਾ ਸਹਿਤ ਸਾਰੀ ਸੰਗਤੋਂ ਵੀ ਖੇਮਾ ਚਾਹਣਾ ਸ਼ਾਇਦ ਕਈ ਵਾਰੀ ਬੋਲਦਿਆਂ ਤੋਂ ਕੋਈ ਗੱਲ ਐਸੀ ਹੋ ਗਈ ਹੋਵੇ ਉਹ ਜਿਹੜੀ ਉਹ ਜਚੇ ਨਾ ਉਹ ਮੇਰੀ ਝੋਲੀ 'ਚ ਪਾ ਦਿਓ ਚੰਗੀਆਂ ਗੱਲਾਂ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਆਪਣੇ ਵਿੱਚ ਪਾ ਲਈਏ ਅੰਤ ਦੇ ਵਿੱਚ ਫਿਰ ਮੈਂ ਧੰਨਵਾਦ ਕਰਦਾ ਮੇਰੇ ਵੀਰ ਮਹਿਤਾ ਸਾਹਿਬ ਖੜੇ ਆ ਔਰ ਇਹਨਾਂ ਦੀ ਸਮੂਚੀ ਜਿਹਨੇ ਸਾਬ ਕਮੇਟੀ ਬਣਾਈ ਸੀ ਸ਼ਤਾਬਦੀਲੇ ਸਾਰੀ ਸਾਬ ਕਮੇਟੀ ਬਣਾਈ ਸੀ ਉਹ ਸਾਬ ਕਮੇਟੀ ਨੇ ਬਹੁਤ ਵੱਡਾ ਅਪਰਾਲਾ ਕੀਤਾ ਇਹ 20 ਦਿਨ ਦੇ ਲਗਾਤਾਰ ਜਿਹੜੇ ਸਮਾਗਮ ਇਦਾਂ ਹੀ ਚੱਲ ਰਹੇ ਮਹਾਨ ਨਗਰ ਕੀਰਤਨ ਪਿੰਡ ਪਿੰਡ ਚੋਂ ਆਉਂਦੇ ਰਹੇ ਤੇ ਮੈਂ ਦੇਖਦਾ 300 ਸਾਲਾਂ ਤੋਂ ਬਾਅਦ ਜਦੋਂ 1999 ਵਿੱਚ ਮਨਾਇਆ ਸੀ ਉਦਦੇ ਉਸੇ ਲੈਵਲ ਦੀ ਐ ਉਦੋਂ ਵੱਡੀ ਇਹ ਮਹਾਨ ਇਸ ਤੀਰਥ ਦੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਨਤਮਸਤਕ ਹੋਣ ਲੋਕ ਆ ਰਹੇ ਇਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਤੇ ਬਖਸ਼ਿਸ਼ ਆ ਤੇ ਮੈਂ ਸਾਰੇ ਸਖਤਰ ਸਹਿਬਾਨ ਕੱਲੇ-ਕੱਲੇ ਦਾ ਨਾਮ ਲਵਾਂਗਾ ਜਿਨ੍ਹਾਂ ਨੇ ਵੀ ਯੋਗਦਾਨ ਪਾਇਆ ਤੇ ਮੈਂ ਇੱਕ ਇਹ ਵੀ ਮਨ ਵਿੱਚ ਆ ਜਾਂਦੀ ਮੈਂ ਹਰ ਕਿਸੇ ਬਾਜ ਵਾਲੀ ਅੱਖ ਰੱਖਦਾ ਕਿ ਕਿਹੜੇ ਵਰਕਰ ਨੇ ਕੀ ਕੰਮ ਕੀਤਾ ਤੇ ਜਿਹੜੇ ਚੰਗੇ ਕਰਦੇ ਉਹਨਾਂ ਨੂੰ ਫੇਕੇ ਦੀ ਪਲੀ ਵੀ ਮਾਂ ਪਾਉਂਦੀ ਆ ਕੋਈ ਗੱਲ ਨਹੀਂ ਗੁਰੂ ਸਾਹਿਬ ਕਿਰਪਾ ਕਰਨ ਸਮਰਪਿਤ ਹੋਈਏ ਕੇਵਲ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਇਹ ਦੋ ਟੰਗਾਂ ਵਾਲੇ ਅੱਜ ਹੈਗੇ ਕੱਲ ਨੂੰ ਨਹੀਂ ਹੋਣੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ 11ਵੀਂ ਜੋਤ ਸਾਡੀ ਅਗਵਾਈ ਕਰਦੀ ਆ ਅੱਜ ਇਹ ਚਿੰਤਾ ਬਣੀ ਹੋਆ ਕਿ ਇਹ ਅਗਵਾਈ ਕਰਦੀ ਗੁਰੂ ਗ੍ਰੰਥ ਸਾਹਿਬ ਦੀ ਇਹਦੇ ਵਿੱਚ ਵੀ ਕੋਈ ਵੱਖਰਾਪਨ ਅਡਰਾਪਨ ਕੀਤਾ ਜਾਵੇ ਇਹ ਹੋਣਾ ਨਹੀਂਗਾ ਕਿਉਂਕਿ ਗੁਰੂ ਦਸਮ ਪਾਤਸ਼ਾਹ ਨੇ ਸਾਨੂੰ ਕਿਰਪਾ ਕਰਕੇ ਦਿੱਤੀ ਸੋ ਅੱਜ ਗੁਰੂ ਘਰ ਦੇ ਵਿੱਚ ਬਹੁਤ ਸਾਰੀਆਂ ਜਿੰਨੀਆਂ ਮੈਂ ਦੇਖਦਾ ਚਾਰ-ਚਾਰ ਘੰਟੇ ਲੋਕ ਖੜੇ ਰਹਿੰਦੇ ਆ ਉਸ ਪਵਿੱਤਰ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਉੱਤੇ ਤੇ 10 ਜਾਂ 20 ਸਕਿੰਟ ਨਤਮਸਤਕ ਹੋਣ ਨੂੰ ਮਿਲਦੇ ਆ ਮੈਂ ਤਾਂ ਨਾਮ ਸਕਾਰ ਕਰਦਾ ਔਰ ਸੋਚਦਾ ਵੀ ਹੁਨਾ ਸਾਹ ਗੁਰੂ ਸਾਹਿਬ ਜੀ ਤੇਰੀ ਕਿੱਡੀ ਵੱਡੀ ਕਿਰਪਾ ਤੇ ਬਖਸ਼ਿਸ਼ ਆ ਕਿ ਤੂੰ ਇਹ ਮਹਾਨ ਸਾਡੇ ਲਈ ਮਨੁੱਖਤਾ ਦਾ ਕੇਂਦਰ ਸਮੁੱਚਾ ਬਖਸ਼ਿਸ਼ ਕੀਤਾ ਅੱਜ ਉੱਥੇ ਕੋਈ Hindu ਆ ਜਾਏ ਅੱਜ ਕੋਈ ਮੁਸਲਮਾਨ ਆ ਜਾਏ ਉੱਥੇ ਕੋਈ ਜੈਨੀ ਆ ਜਾਏ ਬੋਧੀ ਆ ਜਾਏ ਸਿੱਖ ਆ ਜਾਏ ਹੋਰ ਆ ਜਾਏ ਉਹ ਸਾਰੇ ਜਿਹੜੇ ਆ ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ মিডিਆ ਜੀਚੇ ਤੌਰ ਤੇ ਕਿਉਂਕਿ মিডিਏ ਤੋਂ ਬਗੈਰ ਵੀ ਕੰਮ ਨਹੀਂ ਚੱਲਦਾ মিডিਏ ਨੇ ਮੇਰਾ ਖਿਆਲ ਜਿੰਨੀ ਐਡ ਕੀਤੀ ਆ ਸਾਰੇ মিডিਏ ਦਾ ਰੋਮ-ਰੋਮ ਕਰਕੇ ਧੰਨਵਾਦ ਕਰਦਾ ਜਿੰਨੇ ਮਹਾਪੁਰਸ਼ ਆਏ ਆ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਪਟਨਾ ਸਾਹਿਬ ਵਾਲੇ ਤਖਤੋਂ ਆਏ ਆ ਇਹ ਵੀ ਬਲੱਖਣ ਪੱਖ ਸਾਧਗੁਰੂ ਜੀ ਨੇ ਬਖਸ਼ ਕੀਤਾ ਵੀ ਅੱਜ ਪੰਜੇ ਤਖਤ ਇਕੱਠਾ ਹੋਤਰਿਆ ਤਖਤ ਹਜੂਰ ਸਾਹਿਬ ਤੋਂ ਆਏ ਸਿੰਘ ਕਿਉਂਕਿ ਬਾਬਾ ਜੀ ਆਪ ਤਖਤ ਛੱਡਦੇ ਘਟਿਆ ਸੋ ਇਹਨਾਂ ਸਾਰਿਆਂ ਦਾ ਤੇ ਤੁਹਾਡਾ ਸੰਗਤ ਦਾ ਜੇ ਸੰਗਤ ਨੇ ਲਗਾਤਾਰ ਕੱਲ ਮੈਂ ਦੇਖਦਾ ਸੀ ਨਗਰ ਕੀਰਤਨ ਸੀ ਜਦੋਂ ਖਡੂਰ ਸਾਹਿਬ ਚਾਲੂ ਹੋਇਆ ਇਵੇਂ ਸਾਰੇ ਮਹਾਪੁਰਸ਼ ਉੱਤੇ ਸ਼ਸ਼ੋਭਤ ਸੀ ਤੇ ਤਕਾਲੀ ਰਾਤ ਨੂੰ ਆ ਕੇ ਅਸੀਂ ਬੜੇ ਤਕਾਲੀ ਸ਼ਾਮਾਂ ਦੇ ਵੇਲੇ ਜਿੱਡਾ ਵੱਡਾ ਲੋਕਾਂ ਦੇ ਵਿੱਚ ਮੈਂ ਉਹ ਉਤਸ਼ਾਹ ਦੇਖਿਆ ਤੇ ਮੈਂ ਕਹਿੰਦਾ ਸੀ ਹਰਜਿੰਦਰ ਸਿੰਘਾਂ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਧਰਤੀ ਆ ਇਸ ਧਰਤੀ ਤੇ ਸਤਗੁਰ ਨੇ ਬਹੁਤ ਅਸੀਸਾਂ ਦਿੱਤੀਆਂ ਸਤਗੁਰ ਜੀ ਨੇ ਧਾਰਮਿਕ ਪੱਖ ਆਰਥਿਕ ਪੱਖ ਸਮਾਜਿਕ ਪੱਖ ਕੋਈ ਪੱਖ ਨਹੀਂ ਛੱਡਿਆ ਇਸ ਧਰਤੀ ਨੂੰ ਇਹਨੇ ਵਰਦਾਨ ਦਿੱਤੇ ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਦਾ ਫਿਰ ਦਿਲ ਦੀਆਂ ਡਗਹਾਈਆਂ ਤੋਂ ਖਾਸ ਕਰਕੇ ਸਰਦਾਰ ਬਲਵਿੰਦਰ ਸਿੰਘ ਦੀ ਭੋਂਦੜ ਸਾਹਿਬ ਜਿਹੜੇ ਪ੍ਰਧਾਨ ਅਕਾਲੀ ਦਲ ਉਹ ਵੀ ਚੇਚੇ ਤੌਰ ਤੇ ਪਹੁੰਚੇ ਤੇ ਸਾਰੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਹਿਬਾਨ ਸਾਰੇ ਬੈਠੇ ਆ ਉਹਨਾਂ ਦਾ ਵੀ ਧੰਵਾਦ ਸਰਦਾਰ ਸਰਬਜੀਤ ਸਿੰਘ ਚਿੰਜਰ ਜੋਤ ਅਕਾਲੀ ਦਲ ਵੱਲੋਂ ਉਹ ਵੀ ਪਹੁੰਚਿਆ ਉਹਨਾਂ ਦਾ ਵੀ ਧੰਵਾਦ ਮਹਾਪੁਰਸ਼ ਇੱਧਰ ਸਾਰੇ ਬੈਠੇ ਆ ਬਾਬਾ ਹਰਦੇਵ ਸਿੰਘ ਜੀ ਕਲੇਰਾਂ ਵਾਲੇ ਮਹਾਪੁਰਸ਼ ਹੋਰ ਸਾਰੇ ਜਿਨਨੇ ਵੀ ਪਹੁੰਚੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਮਹਿਸੂਸ ਕਰਦਾ ਕਿ ਅੱਜ ਤੁਸੀਂ ਜਿਸ ਤਰਜ਼ ਦੇ ਨਾਲ ਜਿਸ ਰੂਹ ਦੇ ਨਾਲ ਬਹੀਰਾਂ ਕੱਤ ਕਰਕੇ ਤੁਸੀਂ ਤਾਂ ਆਏ ਆ ਪਰ ਜਿਨਨੇ ਮਹਾਪੁਰਸ਼ਾਂ ਨੇ ਅੱਜ ਅਸੀਸ ਬਖਸ਼ਿਸ਼ ਕੀਤੀ ਆ ਸ਼੍ਰੋਮਣੀ ਕਮੇਟੀ ਦੇ ਨਾਲ ਇਹ ਜਿਹੜੀ ਆਪਣਾ ਕੱਲ ਮੈਂ ਕੋਆਪਰੇਸ਼ਨ ਕੀਤੀ ਆ ਇਹਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਤੇ ਮੈਂ ਆਸ ਵੀ ਰੱਖਦਾ ਇਹ ਜਿਹੜਾ ਸਾਡਾ ਲਿੰਕ ਗੁਰੂ ਸਾਹਿਬ ਇਦਾਂ ਹੀ ਬਣਾ ਕੇ ਰੱਖਣ ਫਿਰ ਅੰਤ ਦੇ ਵਿੱਚ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬੇ ਆਨੰਦਗੜ੍ਹ ਵਾਲੇ ਜਿਹੜੇ ਬੜੀ-ਬੜੀ ਸ਼ੜਕ ਦੀ ਵੀ ਸੇਵਾ ਕਰ ਰਹੇ ਕਿਹਦਾ ਕਹਦਾ ਨਾਂ ਲਵਾਂ ਸਾਰੇ ਹੀ ਪੂਜਣਯੋਗ ਆ ਜਿੰਨੇ ਵੀ ਪਹੁੰਚੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਬਾ ਜੀ ਬਾਬਾ ਕੋਹਲਾ ਸਿੰਘ ਜੀ ਉਹ ਵੀ ਚੇਚੇ ਤੌਰ ਤੇ ਪਹੁੰਚੇ ਆ ਕਿਉਂਕਿ ਮਹਾਨ ਆਤਮਾ ਪਵਿੱਤਰ ਬਾਬਾ ਸੁਖਾ ਸਿੰਘ ਜੀ ਸਰਹਾਲੀ ਵਾਲੇ ਹੁਣੇ ਮੈਂ ਦੇਖਿਆ ਲੇਟ ਆਏ ਆ ਉਹਨਾਂ ਦਾ ਵੀ ਧੰਨਵਾਦ ਸਾਰਿਆਂ ਦਾ ਨਾਮ ਲੈਣ ਲੱਗੂੰ ਲੰਮਾ ਸਮਾਂ ਲੱਗ ਜਾਊ। ਇਕੱਲੇ-ਇਕੱਲੇ ਦਾ ਫੇਰ ਦਿਲ ਦੀਆਂ ਢਗਹਾਈਆਂ ਤੋਂ ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ